ਮਈ ਦਿਵਸ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਇਨਕਲਾਬ
ਜਿੰਦਾਬਾਦ।
ਭੈਣੋ, ਵੀਰੋ, ਬੱਚਿਓ, ਅੱਜ ਅਸੀਂ 1 ਮਈ ਇੰਟਰਨੈਸ਼ਨਲ ਦਿਹਾੜਾ ਮਨਾ ਰਹੇ ਹਾਂ। ਇਹ ਇਸ ਵੇਲੇ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਇਸ ਨੂੰ ਮਜ਼ਦੂਰ ਦਿਵਸ ਦੇ ਨਾਲ ਨਾਲ ਵੀ ਹਿੰਦੁਸਤਾਨ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਦੀ ਜਿਹੜੀ ਸ਼ੁਰੂਆਤ ਹੈ ਅਮਰੀਕਾ ਦੇ ਵਿੱਚ ਹੋਈ, ਜਿੱਥੇ ਇੱਕ ਕਾਰਖਾਨੇ ਦੇ ਵਿੱਚ ਜਿਹੜੇ ਮਜ਼ਦੂਰਾਂ ਨੂੰ ਲਗਾਤਾਰ 20-20 ਘੰਟੇ ਕੰਮ ਕਰਨਾ ਪੈਂਦਾ ਸੀ। ਕਾਰਖਾਨਿਆਂ ਦੇ ਮਾਲਕ ਮਜ਼ਦੂਰਾਂ ਨੂੰ ਅੰਦਰ ਬੰਦ ਕਰਕੇ ਬਾਹਰੋਂ ਤਾਲਾ ਲਾ ਕੇ 20 ਘੰਟਿਆਂ ਤੋਂ ਬਾਅਦ ਤਾਲਾ ਖੋਲ੍ਹਦੇ ਸੀਗੇ ਔਰ ਉਹਨਾਂ ਮਜ਼ਦੂਰਾਂ ਦੀ ਹਾਲਤ ਬਹੁਤ ਖਰਾਬ ਸੀ ਔਰ ਉਹਨਾਂ ਨੂੰ ਉਜਰਤ ਵੀ ਸਹੀ ਨਹੀਂ ਦਿੱਤੀ ਜਾਂਦੀ ਸੀ ਔਰ ਦਿਨ ਰਾਤ ਜਿਹੜਾ ਜਾਨਵਰਾਂ ਦੀ ਤਰ੍ਹਾਂ ਉਹਨਾਂ ਤੋਂ ਕੰਮ ਲਿਆ ਜਾਂਦਾ ਸੀ। ਤਾਂ ਮਜ਼ਦੂਰਾਂ ਨੇ ਇਸ ਦੇ ਵਿਰੋਧ ਵਿੱਚ ਇਕੱਠੇ ਹੋ ਕੇ ਹੜਤਾਲ ਕੀਤੀ ਕਿ ਸਾਡੇ ਕੰਮ ਦੇ ਘੰਟੇ ਘਟਾਏ ਜਾਣ, ਜਿਹਦਾ ਕਿ ਕਾਰਖਾਨਿਆਂ ਦੇ ਮਾਲਕਾਂ ਨੇ ਜਿਹੜਾ ਉਹਨਾਂ ਨੂੰ ਪੁਲਿਸ ਬੁਲਾ ਕੇ ਉਹਨਾਂ ਤੇ ਤਸ਼ੱਦਦ ਕੀਤਾ, ਜਿਹਦੇ ਵਿੱਚ 100 ਤੋਂ ਵੱਧ ਜਿਹੜੇ ਹੈ ਮਜ਼ਦੂਰ ਮਾਰੇ ਗਏ ਤੇ ਧਰਤੀ ਜਿਹੜੀ ਸੀ ਉਹ ਖੂਨ ਦੇ ਨਾਲ ਲਾਲ ਹੋ ਗਈ, ਜਿੱਥੋਂ ਅੱਜ ਜਿਹੜਾ ਇਹ ਝੰਡਾ, ਸਾਡੇ ਇਹ ਝੰਡੇ ਦਾ ਰੰਗ ਜਿਹੜਾ ਹੈ ਲਾਲ ਹੋਇਆ। ਤਾਂ ਮਜਬੂਰ ਹੋ ਕੇ ਉੱਥੋਂ ਦੇ ਮਾਲਕਾਂ ਨੂੰ ਉਹਨਾਂ ਦਾ ਕਹਿਣਾ ਮੰਨਣਾ ਪਿਆ ਅਤੇ 1886 ਈਸਵੀ ਦੇ ਵਿੱਚ ਜਿਹੜੀ ਹੈ ਇਹਨੂੰ ਜਿਹੜੀ ਉਹਨਾਂ ਨੇ ਮਾਨਤਾ ਦਿੱਤੀ, ਕੰਮ ਦੇ ਘੰਟੇ ਘਟਾ ਕੇ 8 ਕੀਤੇ ਗਏ ਤੇ ਉਹਨਾਂ ਨੂੰ ਸਹੀ ਜਿਹੜੀ ਹੈ ਉਜਰਤ ਦਿੱਤੀ ਗਈ। ਉਸ ਦਿਨ ਤੋਂ ਲੈ ਕੇ ਹੁਣ ਤੱਕ ਇਸ ਦਿਨ ਨੂੰ 1 ਮਈ ਨੂੰ ਜਿਹੜਾ ਇੰਟਰਨੈਸ਼ਨਲ ਡੇ ਦੇ ਤੌਰ ਤੇ ਮਨਾਇਆ ਜਾਂਦਾ ਹੈ। ਔਰ ਹਿੰਦੁਸਤਾਨ ਦੇ ਵਿੱਚ ਇਹਦੀ ਸ਼ੁਰੂਆਤ ਮਦਰਾਸ ਦੇ ਵਿੱਚ 1923 ਦੇ ਈਸਵੀ ਦੇ ਵਿੱਚ ਸ਼ੁਰੂ ਹੋਈ। ਔਰ ਬੜੇ ਮਾਣ ਵਾਲੀ ਗੱਲ ਹੈ ਕਿ ਇਸ ਦਿਨ ਦੀ ਸ਼ੁਰੂਆਤ ਹਿੰਦੁਸਤਾਨ ਵਿੱਚ ਖੱਬੇ ਪੱਖੀ ਪਾਰਟੀਆਂ, ਵਾਮਪੰਥੀ ਪਾਰਟੀਆਂ ਵੱਲੋਂ ਸ਼ੁਰੂ ਹੋਈ। ਉਹ ਦਿਨ ਜਾਵੇ ਅੱਜ ਤੱਕ, ਅੱਜ ਇਹ ਜਿਹੜਾ ਦਿਨ ਹੈ, ਜਿਹੜੀ ਅਸੀਂ ਪ੍ਰਾਪਤੀਆਂ ਕੀਤੀਆਂ ਸੀ, ਉਹਨਾਂ ਦਾ ਜਸ਼ਨ ਮਨਾਉਣ ਦਾ ਦਿਨ ਹੈ ਤੇ ਉਹਨਾਂ ਨੇ ਜਿਹੜੇ ਮਜ਼ਦੂਰਾਂ ਨੇ ਆਪਣੀਆਂ ਜਿਹੜੀਆਂ ਸ਼ਹੀਦੀਆਂ ਦਿੱਤੀਆਂ, ਉਹਨਾਂ ਨੂੰ ਅੱਜ ਯਾਦ ਕਰਨ ਦਾ ਦਿਨ ਹੈ।
ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਸਾਥੀਓ, ਅੱਜ 1 ਮਈ 1886 ਨੂੰ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਵਿੱਚ ਮਿਹਨਤਕਸ਼ ਲੋਕਾਂ ਤੇ ਮਜ਼ਦੂਰ ਜਮਾਤ ਜਦੋਂ ਫੈਕਟਰੀਆਂ ਵਿੱਚ ਕੰਮ ਕਰਦੀ ਸੀ ਜਾਂ ਹੋਰ ਅਦਾਰਿਆਂ ਵਿੱਚ ਆਪਣਾ ਦਿਹਾੜੀ ਲਾਉਂਦੇ ਸੀ, ਤਾਂ ਉਹਨਾਂ ਦੀ ਕੁੱਟਮਾਰ ਕਰਕੇ 24 ਘੰਟੇ ਉਹਨਾਂ ਤੋਂ ਕੰਮ ਕਰਾਇਆ ਜਾਂਦਾ ਸੀ। ਉਹਨਾਂ ਨੂੰ ਬਿਮਾਰ ਜਦੋਂ ਹੋ ਜਾਂਦੇ ਸੀ, ਉਹਨਾਂ ਨੂੰ ਦਵਾਈ ਨਹੀਂ ਲੈਣ ਦਿੱਤੀ ਜਾਂਦੀ ਸੀ, ਉਹਨਾਂ ਨੂੰ ਆਰਾਮ ਨਹੀਂ ਕਰਨ ਦਿੱਤਾ ਜਾਂਦਾ ਸੀ, ਉਹਨਾਂ ਨੂੰ ਰੋਟੀ ਨਹੀਂ ਖਾਣ ਦਿੱਤੀ ਜਾਂਦੀ ਸੀ। ਅਖੀਰ ਮਜ਼ਦੂਰ ਮਿਹਨਤਕਸ਼ ਲੋਕਾਂ ਨੇ ਬਗਾਵਤ ਕਰ ਦਿੱਤੀ ਫੈਕਟਰੀਆਂ ਵਾਲਿਆਂ ਦੇ ਖਿਲਾਫ। ਫੈਕਟਰੀਆਂ ਚੋਂ ਬਾਹਰ ਆਏ, ਸੜਕਾਂ ਤੇ ਉਤਰੇ, ਰੋਸ ਮੁਜ਼ਾਹਰੇ ਕੀਤੇ, ਹੜਤਾਲਾਂ ਕੀਤੀਆਂ ਤੇ ਉੱਥੋਂ ਦੀ ਜਾਬਰ ਹਕੂਮਤ ਨੇ ਉਹਨਾਂ ਨੂੰ ਅੰਨ੍ਹੇਵਾਹ ਗੋਲੀਆਂ ਨਾਲ ਮਜ਼ਦੂਰਾਂ ਨੂੰ ਭੁੰਨ ਦਿੱਤਾ। ਇੱਕ ਬੁੜ੍ਹੀ, ਇੱਕ ਜਿਹੜੀ ਔਰਤ ਸੀ, ਉਹਦੇ ਚਿੱਟੀ ਚੁੰਨੀ ਲਈ ਸੀ, ਬੱਚਾ ਗੋਦ ਵਿੱਚ ਲਿਆ ਸੀ ਤੇ ਉਹ ਅਗਵਾਈ ਕਰ ਰਹੀ ਸੀ ਮੁਜ਼ਾਹਰੇ ਦੀ, ਤੇ ਉੱਥੋਂ ਦੀ ਪੁਲਿਸ ਨੇ ਅੰਨ੍ਹੇਵਾਹ ਜਦੋਂ ਗੋਲੀਆਂ ਚਲਾਈਆਂ ਤੇ ਬੱਚਾ ਸ਼ਹੀਦ ਹੋ ਗਿਆ, ਬੱਚੇ ਦੇ ਗੋਲੀਆਂ ਲੱਗੀਆਂ, ਉਹ ਚਿੱਟੀ ਚੁੰਨੀ ਦਾ ਰੰਗ ਲਾਲ ਹੋ ਗਿਆ।
ਚਿੱਟੀ ਚੁੰਨੀ ਲਾਲੋ ਲਾਲ ਲੱਥ-ਪੁੱਥ ਹੋ ਗਈ ਤੇ ਅਸੀਂ ਇਹ ਕਹਿੰਦੇ ਹੁੰਦੇ ਸੀ, ਝੰਡਿਆ ਲਹੂ ਰੰਗਿਆ ਵੇ ਤੈਨੂੰ ਲੱਖ ਲੱਖ ਵੇਰੀ ਸਾਡਾ ਪ੍ਰਣਾਮ। ਉਹਨਾਂ ਸ਼ਹੀਦਾਂ ਦੇ ਖੂਨ ਨਾਲ ਇਹ ਜਿਹੜਾ ਲਾਲ ਝੰਡਾ ਰੰਗਿਆ ਗਿਆ। ਬਹੁਤ ਸਾਰੇ ਸਾਥੀ ਉੱਥੇ ਸ਼ਿਕਾਗੋ ਦੇ ਵਿੱਚ ਜਿਹੜੇ ਮਜ਼ਦੂਰ ਸੀ, ਮਿਹਨਤਕਸ਼ ਲੋਕ ਸ਼ਹੀਦ ਹੋ ਗਏ। ਆਖਰ ਉੱਥੋਂ ਦੀ ਜਾਬਰ ਹਕੂਮਤ ਨੂੰ ਜਿਹੜਾ ਮਜ਼ਦੂਰਾਂ ਦੇ ਅੱਗੇ ਗੋਡੇ ਟੇਕਣੇ ਪਏ। ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀ, 8 ਘੰਟੇ ਡਿਊਟੀ, ਉਹਨਾਂ ਦੀ ਜਿਹੜੀ ਦਿਹਾੜੀ ਸੀ ਉਜਰਤ, ਉਹ ਨਿਸ਼ਚਿਤ ਕੀਤੀ ਗਈ ਤੇ ਉਹਨਾਂ ਦੀ ਜਿਹੜੀ ਜਿੱਤ ਹੋਈ ਮਜ਼ਦੂਰਾਂ ਦੀ। ਇਸ ਕਰਕੇ ਅੱਜ ਦੇ ਦਿਨ ਉਹਨਾਂ ਨੂੰ ਯਾਦ ਕੀਤਾ ਜਾਂਦਾ। ਸਾਡੇ ਮਜ਼ਦੂਰ ਆਗੂ ਗੁਲਜ਼ਾਰ ਗੋਰੀਆ, ਬੀਬੀ ਸੁਦੇਸ਼ ਰਾਣੀ, ਪ੍ਰੇਮ ਤੇ ਹੋਰ ਭੈਣਾਂ ਸਾਡੀਆਂ ਜਿਹੜੀਆਂ ਅੱਜ ਮਲੋਟ ਤੋਂ ਵੀ ਆਪਣੇ ਵਿੱਚ ਹਾਜ਼ਰ ਹੋਈਆਂ, ਇਹਨਾਂ ਨੇ ਇੱਥੇ ਆ ਕੇ ਮਜ਼ਦੂਰ ਦਿਵਸ ਦੀ ਅਗਵਾਈ ਕੀਤੀ ਤੇ ਅਸੀਂ ਇਹਨਾਂ ਦੇ ਵੀ ਧੰਨਵਾਦੀ ਜਿਹੜਾ ਸਮਾਂ ਕੱਢ ਕੇ ਆਏ ਆ। ਉਹਨਾਂ ਸ਼ਿਕਾਗੋ ਦੇ ਸ਼ਹੀਦਾਂ ਨੂੰ ਜਿਨ੍ਹਾਂ ਦੇ ਖੂਨ ਨਾਲ ਇਹ ਝੰਡਾ ਰੰਗਿਆ ਗਿਆ, ਉਹਨਾਂ ਨੂੰ ਵੀ ਅਸੀਂ ਲਾਲ ਸਲਾਮ ਕਰਦੇ ਹਾਂ ਤੇ ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਜਿਹੜੇ ਸਾਥੀ ਉੱਥੇ ਸ਼ਿਕਾਗੋ ਦੇ ਵਿੱਚ ਸ਼ਹੀਦ ਹੋਏ, ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਜਦ ਡੁੱਲ੍ਹਦਾ ਖੂਨ ਸ਼ਹੀਦਾਂ ਦਾ,
ਤਕਦੀਰ ਬਦਲਦੀ ਕੌਮਾਂ ਦੀ।
ਜਦ ਡੁੱਲ੍ਹਦਾ ਖੂਨ ਸ਼ਹੀਦਾਂ ਦਾ,
ਤਕਦੀਰ ਬਦਲਦੀ ਕੌਮਾਂ ਦੀ।
ਜਿੱਥੇ ਲਹੂ ਲੋਕਾਂ ਦਾ ਡੁੱਲੂ, ਉੱਥੇ ਲਾਲ ਹਨੇਰੀ ਚੱਲੂ। ਜਿੱਥੇ ਲਹੂ ਲੋਕਾਂ ਦਾ ਡੁੱਲੂ,
ਉੱਥੇ ਲਾਲ ਹਨੇਰੀ ਚੱਲੂ।
ਮੈਂ ਇਹਨਾਂ ਸ਼ਬਦਾਂ ਨਾਲ ਹੀ ਸ਼ਹੀਦ ਸਾਥੀਆਂ ਨੂੰ, ਸ਼ਿਕਾਗੋ ਦੇ ਵਿੱਚ ਸ਼ਹੀਦ ਹੋਏ ਸਾਥੀਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ ਦੀ।
ਇਨਕਲਾਬ ਇਨਕਲਾਬ
ਜਿੰਦਾਬਾਦ। ਜਿੰਦਾਬਾਦ।